ਜਿਉਂਦੇ ਰਹਿਣ ਸੂਰਮੇ ਰਾਖੀ ਕਰਦੇ ਕੰਨਿਆਂ ਦੀ, ਮਰ ਜੇ ਟੌਟ ਪੁਲਿਸ ਦਾ ਕੋਈ ਨਾ ਸੋਗ ਮਨਾਵੇ। ਪੈਸਾ ਖੋਹ ਕੇ ਪਿਆਰ ਮੇਰਾ ਲੈ ਗਿਆ ਨੀ ਦਿੱਲੀ ਦੇ ਹਵਾਈ ਅੱਡੇ ਤੋਂ। ਜੱਟ ਜਾਂ ਡਰਦਾ ਪਟਵਾਰੀ ਤੋਂ ਜਾਂ ਗੜਿਆਂ ਤੋਂ ਡਰਦਾ। ਉਹੀ ਆਵਾਜ਼ ਤੇ ਅੰਦਾਜ਼ ਮੈਡਮ Rupinder Rimpi, ਜ਼ਿਆਦਾ ਸਮਾਂ ਨਾ ਲੈਂਦੇ, ਸਵੀਟ ਧੁਨ ਦੇ ਵਿਚਕਾਰ। ਸੋ ਬਹੁਤ ਹੀ ਖੂਬਸੂਰਤ ਮੁਟਿਆਰ ਮੈਡਮ Rupinder Rimpi, Rupinder Rimpi, ਆਓ ਜੀ, Rupinder Rimpi, ਆਓ ਜੀ, ਰਿੰਪੀ। 1, 2, 3, 4, 1, 2, 3, 4, 1, 2, 3, 4। ਤਾੜੀਆਂ ਮਾਰ ਦਿਓ ਜੀ। ਵਾਹ ਜੀ ਵਾਹ। ਬਹੁਤ ਹੀ ਖੂਬਸੂਰਤ ਅਦਾਕਾਰ ਮੈਡਮ Rupinder Rimpi, ਕੋਇਲ ਵਰਗੀ ਆਵਾਜ਼ ਦੀ ਮਾਲਕ ਤੁਹਾਡੇ ਸਨਮੁਖ। ਸੋ ਸਾਰੇ ਸਤਿਕਾਰਯੋਗ ਦਰਸ਼ਕ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ ਬੇਨਤੀ ਹੋਊਗੀ, ਪਲੀਜ਼ ਤੁਹਾਡੀਆਂ ਕੁਰਸੀਆਂ ਖਾਲੀ ਆ, ਉਸ ਤੇ ਬੈਠ ਕੇ ਤੁਸੀਂ ਪ੍ਰੋਗਰਾਮ ਦਾ ਆਨੰਦ ਲੈ ਸਕਦੇ ਹੋ। ਬਹੁਤ ਹੀ ਸੱਭਿਆਚਾਰਕ ਮੈਟਰ ਤੁਹਾਨੂੰ ਆਵਾਜ਼ ਕਰਾਂਗੇ, ਤੁਹਾਡੇ ਪੱਖ ਦੀਆਂ ਗੱਲਾਂ ਹੋਣਗੀਆਂ, ਤੁਹਾਡੀਆਂ ਆਪਣੀਆਂ ਗੱਲਾਂ। ਸੋ ਆਓ ਜੀ ਮੈਡਮ Rupinder Rimpi.
ਧਰ ਜੀਅਰੇ ਏਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਇੱਕ ਵਾਰੀ ਆਪੋ ਆਪਣੀ ਰਸਨਾ ਪਵਿੱਤਰ ਕਰ ਲਓ ਜੀ, ਗੱਜ ਵੱਜ ਕੇ ਫਤਿਹ ਬੁਲਾ ਦਿਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਕਿ ਸਾਲਾਨਾ ਸੱਭਿਆਚਾਰ ਮੇਲਾ ਬਾਬਾ ਖਾਨਕਾ ਪੀਰ ਜੀ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਸਮੂਹ ਮੇਲਾ ਕਮੇਟੀ ਤੇ ਸਮੂਹ ਨਗਰ ਨਿਵਾਸੀਆਂ, ਪਿੰਡ ਨੂਰਪੁਰ ਸੇਠਾਂ, ਜ਼ਿਲ੍ਹਾ ਫ਼ਿਰੋਜ਼ਪੁਰ। ਸਤਿਕਾਰਯੋਗ ਸਾਡੇ ਸਰਪੰਚ ਜੀ ਸਰਦਾਰ ਗੁਰਮੇਲ ਸਿੰਘ ਜੀ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਸਾਰਿਆਂ ਦਾ, ਸਾਰੀਆਂ ਭੈਣਾਂ ਦਾ। ਸਾਰੇ ਸਾਡੇ ਪਤਵੰਤੇ ਵੀਰ ਬੈਠੇ ਐ, ਬੱਚੇ ਆਏ ਐ, ਬਜ਼ੁਰਗ ਆਏ ਐ, ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਦੇ ਇਸ ਪ੍ਰੋਗਰਾਮ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ। ਤੇ ਬਹੁਤ ਵਧੀਆ ਸਾਊਂਡ ਹੈ ਜੀ। ਸੋ ਸਾਡਾ ਸੰਗੀਤਕ ਪਰਿਵਾਰ, ਬਹੁਤ ਬਹੁਤ ਧੰਨਵਾਦ ਸਾਰੇ ਸੰਗੀਤਕ ਪਰਿਵਾਰ ਦਾ। ਵਾਹਿਗੁਰੂ ਇਸ ਸੰਗੀਤਕ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਬਹੁਤ ਵਧੀਆ ਕੰਮ ਕਰ ਰਹੇ ਆ ਜੀ। ਇਸ ਦੇ ਨਾਲ ਹੀ ਸਤਿਕਾਰਯੋਗ ਮੇਰੇ ਵੀਰ ਨਿਰਮਲ ਸਾਧਾਂ ਵਾਲੀਆ, ਜਿਨ੍ਹਾਂ ਨੂੰ ਬੱਚਾ ਬੱਚਾ ਜਾਣਦਾ ਹੈ, ਜਿਨ੍ਹਾਂ ਦੀ ਬਦੌਲਤ ਮੈਨੂੰ ਤੁਹਾਡੇ ਸੋਹਣੇ ਸੋਹਣੇ ਚਿਹਰਿਆਂ ਦੇ ਦਰਸ਼ਨ ਹੋ ਜਾਂਦੇ ਆ, ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲ ਜਾਂਦਾ ਹੈ। ਸ਼ੁਕਰੀਆ ਅਦਾ ਕਰਦੇ ਹਾਂ। ਸੋ ਸਿਆਣੇ ਕਹਿੰਦੇ ਆ ਜੀ, ਕਲਮ, ਕਦਮ ਤੇ ਕਸਮ ਸੋਚ ਕੇ ਚੁੱਕਣਾ ਚਾਹੀਦਾ ਹੈ। ਕਲਮ, ਕਦਮ ਤੇ ਕਸਮ ਸੋਚ ਕੇ ਚੁੱਕਣਾ ਚਾਹੀਦਾ ਹੈ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਣੇ ਮਾਤ ਪਿਤਾ ਤੇ ਉਸ ਗੁਰੂ ਦੇ ਅੱਗੇ ਝੁਕਣਾ ਚਾਹੀਦਾ ਹੈ। ਉਸ ਗੁਰੂ ਦੇ ਅੱਗੇ ਝੁਕਦੇ ਹੋਏ ਦੋ ਲਾਈਨਾਂ ਤੁਹਾਡੀ ਸੇਵਾ 'ਚ ਧਾਰਮਿਕ। ਸਾਰੀਆਂ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਬੇਨਤੀ ਹੈ, ਜਿਹੜੇ ਆਸੇ-ਪਾਸੇ ਫਿਰਦੇ ਆ, ਕੁਰਸੀਆਂ ਤੇ ਬੈਠ ਕੇ, ਪ੍ਰਬੰਧਕਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਤੇ ਮੈਂ ਤੁਹਾਡਾ ਅੱਧਾ ਪੌਣਾ ਘੰਟਾ ਹੀ ਲੈਣਾ ਹੈ। ਜੇ ਸਾਥ ਦਿੱਤਾ ਤਾਂ ਵੱਧ ਵੀ ਤੁਹਾਡੀ ਸੇਵਾ ਕਰਾਂਗੇ। ਤੁਸੀਂ ਇਸ ਤਰ੍ਹਾਂ ਬੈਠੇ ਰਹਿਣਾ ਹੈ। ਕਹਿੰਦੇ ਰੱਬੀ ਮੇਲ ਸਬੱਬੀ ਮੇਲੇ ਹੁੰਦੇ ਆ। ਕੰਮ ਵੀ ਰੋਜ਼ ਕਰਨੇ ਆ, ਖਾਣਾ ਪਕਾਉਣਾ ਵੀ ਰੋਜ਼ ਕਰਨਾ ਹੈ, ਪਰ ਜਿਹੜਾ ਆਹ ਦਿਨ ਆ ਨਾ, ਇਹ ਭਾਗਾਂ ਨਾਲ ਆਉਂਦਾ। ਪੇਸ਼ ਕਰਨ ਲੱਗਿਆ। ਢਹਿੰਦੇ।